ਔਰ ਇਹ ਜੈਲ ਨੂੰ ਜਦੋਂ ਤੁਸੀਂ ਐ ਕੱਛਾਂ 'ਚ ਮਲਣਾ, ਮਲ ਕੇ ਤੁਸੀਂ ਐ ਦਸ ਵਾਰੀ ਮੋਢਾ ਐ ਪਿੱਛੇ ਨੂੰ ਤੇ ਦਸ ਵਾਰੀ ਇਦਾਂ ਅੱਗੇ ਨੂੰ ਇਹਦੀ ਐਕਸਰਸਾਈਜ਼ ਕਰਨੀ ਆ, ਤੇ ਨਾ ਤਾਂ ਸਰਵਾਈਕਲ ਰਹੂਗਾ, ਨਾ ਮਾਈਗ੍ਰੇਨ ਰਹੂਗਾ ਔਰ ਨਾ ਹੀ ਤੁਹਾਨੂੰ ਫੈਟ ਜ਼ਿਆਦਾ ਬਣੂਗਾ। ਘਰੇ ਬਣਾਓ ਇਹਨੂੰ, ਸਿਰਫ ਦੇਸੀ ਘਿਓ।
ਜੀ।
ਦੇਸੀ ਘਿਓ ਦੇ ਵਿੱਚ ਕੀ ਪਾਇਆ ਅਸੀਂ? ਉਹਦੇ ਵਿੱਚ ਪਾਇਆ ਅਸੀਂ ਨਾਰੀਅਲ ਦਾ ਤੇਲ। ਬਸ ਫਰਕ ਇੰਨਾ ਵੀ ਦੇਸੀ ਘਿਓ ਅਸਲੀ ਪਿਆ ਹੋਇਆ ਗਾਂ ਦਾ। ਇਹ ਤੁਸੀਂ ਵੀ ਉਹੀ ਬਣਾਉਣਾ ਜਦੋਂ ਬਣਾਉਣਾ, ਘਰੇ ਬਣਾਓ। ਦੇਸੀ ਘਿਓ ਪਾਇਆ ਇਹਦੇ ਵਿੱਚ ਅੱਸੀ ਪਰਸੈਂਟ, ਫਿਰ ਇਹਦੇ ਵਿੱਚ ਪੰਜਾਹ ਪਰਸੈਂਟ ਪਾਇਆ ਅਸੀਂ ਕੀ ਨਾਲ।
ਗੱਲ ਅੱਜ ਆਪਾਂ ਸਰਵਾਈਕਲ ਅਤੇ ਮਾਈਗ੍ਰੇਨ ਦੇ ਦਰਦ ਦੀ ਕਰਨ ਜਾ ਰਹੇ ਹਾਂ। ਬਹੁਤ ਸਾਰੇ ਸਵਾਲ ਸਾਡੇ ਕੋਲ ਆਏ ਹੋਏ ਸੀ ਕਿ ਅ, ਕੋਈ ਘਰੇਲੂ ਨੁਸਖਾ ਜ਼ਰੂਰ ਦੱਸਿਆ ਜਾਏ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਰਵਾਈਕਲ ਦਾ ਦਰਦ ਬਹੁਤ ਜ਼ਿਆਦਾ ਰਹਿੰਦਾ ਹੈ, ਕਿਉਂਕਿ ਜਿਸ ਦੇ ਉੱਪਰ ਇਹ ਦਰਦ ਹੈ ਉਹੀ ਜਾਣਦਾ ਹੈ ਕਿ ਕਿੰਨੀ ਦਿੱਕਤ ਰਹਿੰਦੀ ਹੈ ਅ, ਹਰ ਕੋਈ ਕੰਮ ਕਰਨ ਦੇ ਵਿੱਚ। ਇਹ ਜਿਹੜਾ ਆਯੁਰਵੈਦਿਕ ਨੁਸਖਾ ਹੈ, ਇਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ ਸੁਭਾਸ਼ ਗੋਇਲ ਜੀ।
ਘਰੇ ਵੀ ਕਰ ਸਕਦੇ ਹਾਂ ਆਪਾਂ, ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਆ ਕੇ ਗੋਇਲ ਸਾਹਿਬ ਤੋਂ ਲੈਣੀ ਹੈ, ਘਰੇ ਬਣਾਓ ਇਹਨੂੰ। ਦੇਖੋ, ਇਹ ਨਾ ਇੱਕ ਅਸੀਂ ਆਰਮ ਪਿੱਟ ਬਣਾਇਆ ਜੈਲ।
ਜੀ।
ਆਰਮ ਪਿੱਟ ਕਿਹਨੂੰ ਕਹਿੰਦੇ ਆ? ਜਿਹੜੇ ਸਾਡੇ ਅੰਡਰ ਆਰਮ ਕੱਛਾਂ, ਇਹਨੂੰ ਇੰਗਲਿਸ਼ ਦੇ ਵਿੱਚ ਆਰਮ ਪਿੱਟ ਵੀ ਕਿਹਾ ਜਾਂਦਾ।
ਜੀ।
ਤੇ ਆਰਮ ਪਿੱਟ ਦੀ ਜਿਹੜੀ ਅਸੀਂ ਅੰਡਰ ਆਰਮ ਜੈਲ ਬਣਾਈ ਆ ਕੱਛਾਂ ਦੇ ਵਿੱਚ ਲਾਉਣ ਵਾਸਤੇ, ਇਹ ਚ ਪਾਇਆ ਕੀ ਆ ਅਸੀਂ? ਸਿਰਫ ਦੇਸੀ ਘਿਓ।
ਜੀ।
ਦੇਸੀ ਘਿਓ ਦੇ ਵਿੱਚ ਕੀ ਪਾਇਆ ਅਸੀਂ? ਉਹਦੇ ਵਿੱਚ ਪਾਇਆ ਅਸੀਂ ਨਾਰੀਅਲ ਦਾ ਤੇਲ। ਬਸ ਫਰਕ ਇੰਨਾ ਵੀ ਦੇਸੀ ਘਿਓ ਅਸਲੀ ਪਿਆ ਹੋਇਆ ਗਾਂ ਦਾ। ਇਹ ਤੁਸੀਂ ਵੀ ਉਹੀ ਬਣਾਉਣਾ ਜਦੋਂ ਬਣਾਉਣਾ, ਘਰੇ ਬਣਾਓ। ਦੇਸੀ ਘਿਓ ਪਾਇਆ ਇਹਦੇ ਵਿੱਚ ਅੱਸੀ ਪਰਸੈਂਟ, ਫਿਰ ਇਹਦੇ ਵਿੱਚ ਪੰਜਾਹ ਪਰਸੈਂਟ ਪਾਇਆ ਅਸੀਂ ਕੀ ਨਾਲ ਲੈਂਦੇ ਨੇ ਨਾਰੀਅਲ ਦਾ, ਪਿਓਰ ਨਾਰੀਅਲ ਦਾ ਆਇਲ।
ਜੀ।
ਫਿਰ ਇਹਦੇ ਵਿੱਚ ਅਸੀਂ ਪਾਇਆ ਦਸ ਪਰਸੈਂਟ ਜੋਜੋਬਾ ਆਇਲ, ਜਿਹਨੂੰ ਹੋਹੋਬਾ ਵੀ ਕਹਿੰਦੇ ਨੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਸੀ ਐਪਰੀਕੋਟ ਆਇਲ। ਹੁਣ ਇਹ ਦੋ ਤਰ੍ਹਾਂ ਦੇ ਜਿਹੜੇ ਆਇਲ ਆ, ਇਹ ਮਤਲਬ ਈਜ਼ੀ ਅਵੇਲੇਬਲ ਨਹੀਂ ਹੈਗੇ, ਕਹਿਣ ਨੂੰ ਕੋਈ ਕੁਝ ਵੀ ਦੇ ਦੂਗਾ ਐਪਰੀਕੋਟ ਕਹਿ ਕੇ, ਪਰ ਐਪਰੀਕੋਟ ਆਇਲ ਨੂੰ ਬਣਾਉਣਾ ਬੱਚਿਆਂ ਦਾ ਖੇਲ ਨਹੀਂ ਹੈਗਾ। ਔਰ ਇਹ ਜਿਹੜਾ ਆਇਲ ਹੈ ਵੀ ਇੱਕ ਬੰਬੇ ਦੀ ਬਹੁਤ ਵੱਡੀ ਕੰਪਨੀ ਹੈ, ਜਿਹੜੇ ਖੁਦ ਬਣਾਉਂਦੇ ਆ, ਉਹਨਾਂ ਦੇ ਐਸੈਂਸ ਅਸੀਂ ਲੈਂਦੇ ਆ ਔਰ ਉਹ ਬਿਲਕੁਲ ਜਿਹੜੇ ਗੌਰਮੈਂਟ ਤੋਂ ਸਰਟੀਫਾਈਡ ਚੀਜ਼ਾਂ ਨੇ ਉਹੀ ਇਹ 'ਚ ਪੈਂਦੀਆਂ ਨੇ। ਔਰ ਇਹ ਜੈਲ ਨੂੰ ਜਦੋਂ ਤੁਸੀਂ ਐ ਕੱਛਾਂ 'ਚ ਮਲਣਾ, ਮਲ ਕੇ ਤੁਸੀਂ ਐ ਦਸ ਵਾਰੀ ਮੋਢਾ ਐ ਪਿੱਛੇ ਨੂੰ ਤੇ ਦਸ ਵਾਰੀ ਇਦਾਂ ਅੱਗੇ ਨੂੰ ਇਹਦੀ ਐਕਸਰਸਾਈਜ਼ ਕਰਨੀ ਆ, ਤੇ ਨਾ ਤਾਂ ਸਰਵਾਈਕਲ ਰਹੂਗਾ, ਨਾ ਮਾਈਗ੍ਰੇਨ ਰਹੂਗਾ ਔਰ ਨਾ ਹੀ ਤੁਹਾਨੂੰ ਫੈਟ ਜ਼ਿਆਦਾ ਬਣੂਗਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਮਾਮੂਲੀ ਨਹੀਂ ਹੈਗੀਆਂ, ਇਹਨੂੰ ਕੱਛਾਂ 'ਚ ਲਾਉਣਾ।
ਸੋ ਤੁਸੀਂ ਵੇਖਿਆ ਹੈ ਕਿ ਬੜਾ ਹੀ ਅ, ਵੈਸੇ ਤਾਂ ਦੇਖਣ ਨੂੰ ਆਸਾਨ ਨੁਸਖਾ ਹੈ ਬਣਾਉਣ ਨੂੰ, ਪਰ ਇਹ ਜਿਹੜੀਆਂ ਚੀਜ਼ਾਂ ਇਸ ਦੇ ਵਿੱਚ ਯੂਜ਼ ਕੀਤੀਆਂ ਗਈਆਂ, ਜਿਹੜੇ ਜਿਹੜੇ ਆਇਲ ਯੂਜ਼ ਕੀਤੇ ਗਏ ਨੇ, ਇਹ ਪਿਓਰ ਹੋਣਗੇ ਤਾਂ ਹੀ ਅਸਰ ਕਰ ਸਕਣਗੇ। ਸੋ ਅ, ਬਿਲਕੁਲ ਵੈਸੇ ਜੋ ਗੱਲ ਕਹੀ ਸੁਭਾਸ਼ ਗੋਇਲ ਜੀ ਨੇ, ਬਿਲਕੁਲ ਸਹੀ ਗੱਲ ਕਹੀ ਹੈ ਕਿ ਅਸੀਂ ਤਾਂ ਨਾਰਮਲੀ ਦੁਕਾਨ ਤੇ ਜਾ ਕੇ ਕਹਾਂਗੇ ਕਿ ਸਾਨੂੰ ਇਹ ਆਇਲ ਦੇ ਦਿਓ, ਸਾਨੂੰ ਦੇ ਦਿੱਤਾ ਜਾਏਗਾ, ਬਟ ਸਾਨੂੰ ਨਹੀਂ ਪਤਾ ਕਿਹੜੀ ਕਿਹੜਾ ਪ੍ਰੋਡਕਟ ਜਾਂ ਕਿਹੜੀ ਕੰਪਨੀ ਅੱਛਾ ਆਇਲ ਉਹ ਵਾਲਾ ਦੇ ਰਹੀ ਹੈ ਜਾਂ ਨਹੀਂ। ਤੇ ਜਿਵੇਂ ਕਿ ਸੁਭਾਸ਼ ਗੋਇਲ ਜੀ ਨੇ ਇਹ ਵੀ ਗੱਲ ਕਹੀ ਹੈ ਕਿ ਉਹਨਾਂ ਵੱਲੋਂ ਬੜੀ ਰਿਸਰਚ ਕਰਕੇ ਐਕਸਟ੍ਰੈਕਟਸ ਲਿਆਂਦੇ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਹੈ ਆਯੁਰਵੈਦਿਕ ਇਲਾਜ ਦੇ ਲਈ ਇਹ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ। ਸੋ ਅਗਰ ਤੁਸੀਂ ਘਰ ਬਣਾ ਸਕੋ, ਬਹੁਤ ਚੰਗੀ ਗੱਲ ਹੈ, ਪਰ ਜੇਕਰ ਤੁਸੀਂ ਮੰਗਵਾਉਣਾ ਚਾਹੋ ਤਾਂ ਜਿਹੜੇ ਵੀਡੀਓ ਦੌਰਾਨ ਨੰਬਰ ਦਿੱਤੇ ਗਏ ਨੇ ਵੈਦਬਾਨ ਆਯੁਰਵੈਦ ਦੇ, ਇਸ ਉੱਪਰ ਕਾਲ ਵੀ ਕਰ ਸਕਦੇ ਹੋ ਜਾਂ ਫਿਰ W W W dot Vaidban dot com website ਤੇ ਜਾਓ, ਉੱਥੇ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਸੋ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਹੈ। ਆਪਣੇ ਵਿਚਾਰ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਿਹਾ ਕਰੋ ਔਰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਉਹ ਵੀ ਇਹਨਾਂ ਚੀਜ਼ਾਂ ਨੂੰ ਅਪਣਾ ਕੇ ਮਾਈਗ੍ਰੇਨ ਜਾਂ ਸਰਵਾਈਕਲ ਵਰਗੇ ਦਰਦ ਤੋਂ ਖੁਦ ਨੂੰ ਛੁਟਕਾਰਾ ਦੇ ਸਕਣ। ਸੋ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਕੋਈ ਹੋਰ ਵਿਚਾਰ, ਖਾਸ ਤੌਰ ਤੇ ਕਿ ਕਿਸ ਵਿਸ਼ੇ ਦੇ ਉੱਪਰ ਅਸੀਂ ਹੋਰ ਵੀਡੀਓਜ਼ ਲੈ ਕੇ ਆਈਏ, ਇਹ ਵੀ ਵਿਚਾਰ ਸਾਂਝੇ ਕਰਨਾ ਚਾਹੋ ਤਾਂ ਮੇਰੀ ਈਮੇਲ ਆਈਡੀ ਹੈ ਜੀ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਈਮੇਲ ਵੀ ਮੈਨੂੰ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।